ਹਾਂਜੀ, ਸਤਿ ਸ੍ਰੀ ਅਕਾਲ ਜੀ। ਮਸਲੇ ਦੇ ਉੱਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਘਰਾਚੋਂ ਵਾਲੇ ਮਸਲੇ ਦੇ ਉੱਤੇ। ਦੋ ਨਜ਼ਰੀਏ ਇਸ ਘਟਨਾ ਤੋਂ ਬਾਅਦ ਲਗਾਤਾਰ ਚੱਲ ਰਹੇ ਨੇ, ਦੋਨੇ ਇੱਕ ਦੂਜੇ ਦੇ ਉਲਟ ਨੇ। ਇੱਕ ਨਜ਼ਰੀਆ ਕਹਿੰਦਾ ਵੀ ਜੋ ਘਟਨਾ ਵਾਪਰੀ ਹੈ ਇਹ ਸਿੱਧੇ ਰੂਪ 'ਚ ਜਾਤੀ ਪਾਤੀ ਘਟਨਾ ਗੀ, ਜੱਟ ਨੇ ਦਲਿਤ ਕੁੱਟਿਆ। ਦੂਸਰਾ ਨਜ਼ਰੀਆ ਕਹਿੰਦਾ ਵੀ ਇਹ ਜਾਤੀ ਪਾਤੀ ਨਹੀਂ, ਇਹ ਇੱਕ ਨਿੱਜੀ ਲੜਾਈ ਹੈ ਜਿਹੜੀ ਜੋ ਦੋ ਨਸ਼ੇੜੀ ਗਰੁੱਪਾਂ ਦੇ ਵਿੱਚ ਹੋਈ ਹੈ। ਆਪਾਂ ਦੋਨਾਂ ਦੇ ਨਜ਼ਰੀਆਂ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਕਿਹੜਾ ਨਜ਼ਰੀਆ ਸਹੀ ਹੈ, ਇਹ ਵੀ ਜਾਣਾਂਗੇ। ਸਭ ਤੋਂ ਪਹਿਲਾਂ ਆਪਾਂ ਉਹ ਵੀਡੀਓ ਦੇਖਦੇ ਹਾਂ ਜਿਸ ਵੀਡੀਓ ਜਿਹੜੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹ ਮੁੱਦਾ ਬਣਿਆ ਗਾ। ਆਹ ਇਹ ਵੀਡੀਓ ਆ। ਇਸ ਵੀਡੀਓ ਦੇ ਵਿੱਚ ਸਿੱਧਾ ਦੇਖਿਆ ਜਾ ਰਿਹਾ ਵੀ ਇੱਕ ਜੱਟ ਇੱਕ ਦਲਿਤ ਨੂੰ ਜਿਹੜਾ ਉਹ ਕੁੱਟ ਰਿਹਾ। ਪਰ ਪਹਿਲੀ ਨਜ਼ਰੇ ਇਹ ਲੱਗਦਾ ਗਾ ਵੀ ਜਿਸ ਜਿਹੜਾ ਇਨਸਾਨ ਇੱਕ ਨੌਜਵਾਨ ਨੂੰ ਬੇਰਹਿਮੀ ਨਾਲ ਕੁੱਟ ਰਿਹਾ, ਉਹਦੇ ਉੱਤੇ ਜਿਹੜੀ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ। ਇਹ ਆਮ ਬੰਦੇ ਨੂੰ ਵੀ ਲੱਗਦਾ ਜੋ ਵੀਡੀਓ ਦੇਖਦਾ। ਪਰ ਜਦੋਂ ਇਸ ਵੀਡੀਓ ਨੂੰ ਆਪਾਂ ਇਹ ਲਿਖ ਕੇ ਪਬਲਿਕ ਕਰਦੇ ਹਾਂ, ਪੋਸਟ ਕਰਦੇ ਹਾਂ ਜਾਂ ਸੋਸ਼ਲ ਮੀਡੀਆ ਤੇ ਪਾਉਂਦੇ ਹਾਂ ਵੀ ਇਹ ਇੱਕ ਜੱਟ ਵੱਲੋਂ ਇੱਕ ਦਲਿਤ ਨੂੰ ਬੇਰਹਿਮੀ ਨਾਲ ਕੁੱਟਿਆ ਜਾ ਰਿਹਾ, ਤਾਂ ਇਸ ਵੀਡੀਓ ਦੇ ਵਿੱਚ ਮਸਲਾ ਜਿਹੜਾ ਇਸ ਤੋਂ ਵੱਧ ਉੱਭਰ ਕੇ ਸਾਹਮਣੇ ਆਉਂਦਾ ਗਾ। ਇਹ ਮਸਲਾ ਬਣ ਜਾਂਦਾ ਜਾਤੀ ਪਾਤੀ ਮਸਲਾ, ਇੱਕ ਜੱਟ ਤੇ ਇੱਕ ਦਲਿਤ ਦਾ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਦੋ ਨਜ਼ਰੀਏ ਸਾਹਮਣੇ ਆਉਂਦੇ ਨੇ। ਇੱਕ ਨਜ਼ਰੀਆ ਕਹਿੰਦਾ ਵੀ ਇਹ ਇੱਕ ਜੱਟ ਵੱਲੋਂ ਇੱਕ ਦਲਿਤ ਨੂੰ ਬੇਰਹਿਮੀ ਨਾਲ ਕੁੱਟਿਆ ਗਿਆ, ਜਿਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਇਹ ਮਸਲਾ ਜਿਹੜਾ ਹੈਗਾ ਇਹ ਜਾਤੀ ਆ। ਦੂਸਰਾ ਨਜ਼ਰੀਆ ਇਹ ਆਉਂਦਾ ਹੈਗਾ ਵੀ ਜਿਹੜੀ ਇਹ ਲੜਾਈ ਹੋਈ ਹੈ ਦੋ ਨਸ਼ੇੜੀਆਂ ਦੇ ਵਿੱਚ ਹੋਈ ਹੈ, ਇੱਕ ਕੂਲਿਪ ਨੂੰ ਲੈਣ ਦੇ ਮੰਗਣ ਤੇ ਜਿਹੜੀ ਹੈ ਦੋਨਾਂ ਦੀ ਲੜਾਈ ਹੋਈ ਹੈ ਔਰ ਇਸ ਲੜਾਈ ਨੇ ਖਤਰਨਾਕ ਰੂਪ ਧਾਰ ਲਿਆ ਜਦੋਂ ਜੱਟਾਂ ਦੇ ਮੁੰਡੇ ਨੂੰ ਦਲਿਤਾਂ ਦੇ ਮੁੰਡੇ ਨੇ ਛੁਰਾ ਮਾਰਿਆ ਤੇ ਉਸ ਤੋਂ ਬਾਅਦ ਉਹਦੇ ਪਿਤਾ ਵੱਲੋਂ ਆ ਕੇ ਉਸ ਦਲਿਤਾਂ ਦੇ ਮੁੰਡਿਆਂ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਇਹ ਮਸਲਾ ਜਿਹੜਾ ਪੰਜਾਬ ਦੇ ਜਿਹੜਾ ਰਾਜਨੀਤਿਕ ਸਕਰੀਨ ਤੇ ਉੱਭਰ ਕੇ ਸਾਹਮਣੇ ਆਉਂਦਾ ਗਾ। ਹੁਣ ਆਪਾਂ ਕੋਸ਼ਿਸ਼ ਕਰਾਂਗੇ ਵੀ ਉਹ ਲੋਕ ਜਿਹੜਾ ਉਹ ਨਜ਼ਰੀਆ, ਜਿਹੜੇ ਲੋਕ ਇਹ ਕਹਿੰਦੇ ਨੇ ਵੀ ਇਹ ਜਾਤੀ ਪਾਤੀ ਮਸਲਾ ਗਾ, ਉਹਨਾਂ ਦੀ ਗੱਲਬਾਤ ਜਾਣਨ ਲਈ ਆਪਾਂ ਕੋਸ਼ਿਸ਼ ਕਰਦੇ ਹਾਂ। ਆਹ ਵੀਡੀਓ ਦੇਖਦੇ ਹਾਂ ਕੀ ਕਹਿੰਦੇ ਨੇ ਉਹ ਲੋਕ ਵੀ ਇਹ ਜਾਤੀ ਪਾਤੀ ਮਸਲਾ ਕਿਉਂ ਹੈ।
ਜੋ ਤਸ਼ੱਦਦ ਹੋਇਆ ਉਹ ਪੰਜਾਬ 'ਚ ਕੋਈ ਨਵਾਂ ਨਹੀਂ ਹੈ। ਅਸੀਂ ਇਹਦੀਆਂ ਦਰਜਨਾਂ ਰਿਪੋਰਟਾਂ ਲਿਖੀਆਂ ਨੇ। ਹਰ ਸਾਲ ਹੀ ਜਦੋਂ ਪਿੰਡਾਂ ਦੇ ਵਿੱਚ ਤੀਜੇ ਹਿੱਸੇ ਦੀ ਆਪਣੀ ਦਲਿਤ ਜ਼ਮੀਨ ਮੰਗਦੇ ਨੇ ਤਾਂ ਉਹਨਾਂ ਨੂੰ ਗੰਡਾਸਿਆਂ ਨਾਲ, ਰਾੜਾਂ ਦੇ ਨਾਲ ਉਹਨਾਂ ਨੂੰ ਵੱਢ ਦਿੱਤਾ ਜਾਂਦਾ।
ਪਿੰਡ ਕੁੱਲੜ ਜ਼ਿਲ੍ਹਾ ਪਟਿਆਲੇ ਦੇ ਕੋਲ ਵੀ ਇਹੀ ਵਾਪਰਿਆ ਤੇ ਹੋਰ ਬਹੁਤ ਸਾਰੇ ਪਿੰਡਾਂ 'ਚ ਇੱਦਾਂ ਵਾਪਰਿਆ। ਤੇ ਹੁਣ ਜਿਹੜੀ ਤਾਜ਼ੀ ਘਟਨਾ ਸੀ, ਤਾਜ਼ੀ ਘਟਨਾ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇੱਕ ਪੰਜਾਬ ਦੀ ਵੱਡੀ ਕਿਸਾਨ ਜਥੇਬੰਦੀ ਦਾ ਆਗੂ ਬਹੁਤ ਹੀ ਕਰੂਰਤਾ ਦੇ ਨਾਲ ਉਹ ਕੁੱਟ ਰਿਹਾ। ਹੁਣ ਜਦੋਂ ਉਹ ਕੁੱਟ ਰਿਹਾ ਤਾਂ ਬਹੁਤ ਸਾਰੇ ਬੁੱਧੀਜੀਵੀ, ਬਹੁਤ ਸਾਰੇ ਸਮਾਜ ਨੂੰ ਵਧੀਆ ਬਣਾਉਣ ਵਾਲੇ ਲੋਕ ਉਹਦੀ ਕੁੱਟ ਨੂੰ, ਉਹਦੀ ਉਹਦੀ ਹੈਵਾਨੀਅਤ ਨੂੰ ਇਹ ਕਹਿ ਕੇ ਜਸਟੀਫਾਈ ਕਰ ਰਹੇ ਨੇ ਵੀ ਇਹ ਉਹਦੀ ਸੁਭਾਵਕ ਕਾਰਵਾਈ ਆ। ਮਤਲਬ ਇਹ ਜਿਹੜੀਆਂ ਸੁਭਾਵਕ ਕਾਰਵਾਈਆਂ ਨੇ, ਇਹ ਉੱਥੇ ਹੀ ਲਾਗੂ ਹੁੰਦੀਆਂ ਨੇ ਜਿੱਥੇ ਸਾਹਮਣਾ ਕਮਜ਼ੋਰ ਧਿਰ। ਜੇ ਸੁਭਾਵਕ ਪ੍ਰਤੀਕਰਮ ਹੋਵੇ ਤਾਂ ਪੰਜਾਬ ਦੇ ਵਿੱਚ ਕਿਸਾਨ ਯੂਨੀਅਨ ਦਾ ਬੜਾ ਲੀਡਰ, ਲੇਖਕ ਵੀ ਸੀਗਾ ਉਹ, ਸਾਧੂ ਸਿੰਘ ਤਖਤੂਪੁਰਾ, ਉਹਨੂੰ ਮਾਰਿਆ ਗਿਆ ਸੀਗਾ ਗੈਂਗਸਟਰਾਂ ਵੱਲੋਂ। ਤੇ ਮੈਂ ਕਹਿੰਦਾ ਵੀ ਫਿਰ ਕਿਸਾਨ ਲੀਡਰਾਂ ਦੀ, ਕਿਸਾਨ ਆਗੂਆਂ ਦੀ ਉਹਨਾਂ ਗੈਂਗਸਟਰਾਂ ਨੂੰ ਕੁੱਟਣ ਤੇ ਸੁਭਾਵਿਕ ਪ੍ਰਤੀਕਿਰਿਆ ਕਿਉਂ ਨਹੀਂ ਹੋਈ? ਉੱਥੇ ਅਸੀਂ ਫਿਰ ਧਰਨੇ ਕਿਉਂ ਲਾਉਂਦੇ ਆ? ਉੱਥੇ ਅਸੀਂ ਕਿਉਂ ਕਹਿ ਰਹੇ ਆ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਪ੍ਰਸ਼ਾਸਨ ਉਹਨਾਂ ਤੇ ਕਾਨੂੰਨੀ ਕਾਰਵਾਈ ਕਰੇ? ਜਦੋਂ ਕਈ ਕੇਸਾਂ ਦੇ ਵਿੱਚ ਪੁਲਿਸ ਥਰਡ ਡਿਗਰੀ ਟੌਰਚਰ ਕਰਦੀ ਆ, ਉੱਥੇ ਉਹਨਾਂ ਨੂੰ ਜਾ ਕੇ ਬਰਾਬਰ ਤੁਸੀਂ ਕਿਉਂ ਨਹੀਂ ਕੁੱਟਦੇ? ਉੱਥੇ ਤੁਹਾਡੀ ਸੁਭਾਵਿਕ ਪ੍ਰਤੀਕਿਰਿਆ ਬਰਾਬਰ ਕਿਉਂ ਨਹੀਂ ਹੁੰਦੀ? ਉੱਥੇ ਤੁਸੀਂ ਕਿਉਂ ਮੰਗ ਕਰਦੇ ਹੋ ਵੀ ਅਸੀਂ ਪ੍ਰਸ਼ਾਸਨ ਕੋਲ ਜਾਂਦੇ ਹੋ, ਧਰਨੇ ਲਾਉਂਦੇ ਹੋ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਵੇ? ਕਿਉਂਕਿ ਉਹ ਤੁਹਾਡੇ ਤੋਂ ਵੱਡੀ ਧਿਰ ਹੁੰਦੇ ਨੇ। ਤੁਸੀਂ ਉੱਥੇ ਤਾਂ ਇਹ ਕਹਿੰਦੇ ਹੋ ਕਿਉਂਕਿ ਉਹ ਤੁਹਾਨੂੰ ਤੁਹਾਡੇ ਤੋਂ ਵੱਡੀ ਧਿਰ ਹੁੰਦੇ ਨੇ, ਤੁਹਾਡੀ ਤੇ ਕੇਸ ਨਹੀਂ ਜਾਂਦੀ। ਜਿਹੜੀਆਂ ਤੁਹਾਡੀਆਂ ਸੁਭਾਵਿਕ ਪ੍ਰਤੀਕਿਰਿਆ ਨੇ, ਇਹ ਤੁਹਾਡੀਆਂ ਇੱਥੇ ਦੇ ਪੰਜਾਬ ਦੇ ਜਾਇਦਾਦ ਵਿਹੂਣੇ ਦਲਿਤਾਂ ਤੇ ਹੀ ਨਿਰਭਰ ਹੁੰਦੀਆਂ ਨੇ, ਉੱਥੇ ਹੀ ਲਾਗੂ ਹੁੰਦੀਆਂ ਨੇ।
ਇਸ ਵਿੱਚ ਬਹਾਲ ਸਿੰਘ ਬੇਨੜਾ ਜਿਹੜਾ ਗਾ ਇੱਕ ਇਕੱਠ ਨੂੰ ਸੰਬੋਧਨ ਕਰ ਰਿਹਾ। ਇਸ ਤੋਂ ਬਾਅਦ ਇਹ ਵੀਡੀਓ ਤੋਂ ਸਪਸ਼ਟ ਹੁੰਦਾ ਗਾ ਵੀ ਇਹ ਜਿਹੜੇ ਆਗੂ ਬੋਲ ਰਹੇ ਨੇ, ਉਹਨਾਂ ਨੇ ਕਿਹਾ ਵੀ ਇਹ ਇੱਕ ਇਹ ਜਿਹੜਾ ਹਮਲਾ ਹੋਇਆਗਾ, ਇਹ ਨਿਮਾਣ ਵਾਲੇ ਪਾਸੇ ਨੂੰ ਹੋਇਆਗਾ। ਸਪਸ਼ਟ ਉਹਨਾਂ ਨੇ ਵੀਡੀਓ ਦੇ ਵਿੱਚ ਕਿਹਾ ਵੀ ਉੱਪਰ ਵਾਲਾ ਉਹਨਾਂ ਨੇ ਜੱਟ, ਉਸ ਬੰਦੇ ਨੇ ਇਸੇ ਕਰਕੇ ਉਹ ਨੌਜਵਾਨ ਨੂੰ ਕੁੱਟਿਆ ਕਿਉਂਕਿ ਉਹ ਜੱਟ ਸੀ। ਜੇਕਰ ਉਹ ਕੋਈ ਦਲਿਤ ਹੁੰਦਾ, ਸ਼ਾਇਦ ਉਹਨੂੰ ਨਾ ਇਸ ਤਰ੍ਹਾਂ ਕੁੱਟਦੇ। ਹੁਣ ਆਹ ਵੀਡੀਓ ਦੇਖੋ, ਜਿਹੜੀ ਤੱਥ ਖੋਜ ਕਮੇਟੀ ਦੇ ਆਗੂ ਨੇ ਉਹ ਜਾਣਕਾਰੀ ਦੇਣਗੇ, ਜਿਨ੍ਹਾਂ ਨੇ ਅੱਠ ਦਿਨ ਪੂਰੇ ਜਿਹੜੀ ਹੈ ਲੋਕਾਂ ਨਾਲ ਗੱਲਬਾਤ ਕੀਤੀ, ਬਾਰਾਂ ਦਰਜਨ ਤੋਂ ਲਗਭਗ ਵੱਧ ਲੋਕਾਂ ਨਾਲ ਗੱਲਬਾਤ ਕਰਕੇ ਜਿਹੜੀ ਰਿਪੋਰਟ ਲੈ ਕੇ ਆਏ ਨੇ। ਆਹ ਉਹਨਾਂ ਦੀ ਗੱਲਬਾਤ ਹੈ, ਕੀ ਕਹਿੰਦੇ ਨੇ ਇਹ ਵੀ ਸੁਣੋ। ਹਾਂਜੀ ਵੀਰ ਜੀ, ਜਿਹੜਾ ਘਰਾਚੋਂ ਵਾਲਾ ਕਾਂਡ ਹੋਇਆਗਾ, ਦਲਿਤਾਂ ਨੇ ਦਾ ਮੁੰਡਾ ਕੁੱਟਿਆ ਗਿਆ, ਇਹ ਅਸਲ ਦੇ ਵਿੱਚ ਕਿਸ ਚੀਜ਼ ਨੂੰ ਲੈ ਕੇ ਜਿਹੜੀ ਇਹ ਲੜਾਈ ਹੋਈ ਹੈ?
ਅਸਲ ਦੇ ਵਿੱਚ ਤਾਂ ਇਹ ਹੈ ਕਿ ਇਹ ਜਿਹੜਾ ਮਨਜੀਤ ਘਰਾਚੋਂ ਦਾ ਬੇਟਾ ਆ, ਉਹ ਭਾਈ ਗੁਰਦਾਸ ਕਾਲਜ ਦੇ ਵਿੱਚ ਨੌਕਰੀ ਕਰਦਾ, ਜਿਹੜਾ ਛੁੱਟੀ ਤੋਂ ਬਾਅਦ ਆਪਦੇ ਪਿੰਡ ਵੱਲ ਨੂੰ ਜਾ ਰਿਹਾ ਸੀ। ਰਸਤੇ ਦੇ ਵਿੱਚ ਕਲੌਦੀ ਵਾਲੇ ਚੋਏ ਦੇ ਉੱਤੇ ਜਿਹੜੇ ਅੱਠ ਦਸ ਨੌਜਵਾਨ ਜਿਹੜੇ ਖੜੇ ਸੀਗੇ, ਜਿਹਦੇ ਅੰਦਰ ਜਿਹੜਾ ਮਨਜੀਤ ਘਰਾਚੋਂ ਦਾ ਮੁੰਡਾ, ਉਹਦਾ ਵੀ ਮਤਲਬ ਜਿਹੜਾ ਨਸ਼ਾ ਸੀ ਉਹ ਕੀਤਾ ਹੋਇਆ ਸੀ। ਉਹਨਾਂ ਨੇ ਮਤਲਬ ਉਹਨਾਂ ਨੂੰ ਖੜਿਆਂ ਨੂੰ ਵੇਖ ਕੇ ਜਿਹੜੀ ਇੱਕ ਅ, ਜਰਦਾ ਦਾ ਇੱਕ ਮਤਲਬ ਵੈਰਾਈਟੀ ਹੁੰਦੀ ਆ ਕੂਲਿਪ, ਕੂਲਿਪ ਨਾਂ ਦੀ ਇੱਕ ਜਿਹੜੀ ਹੈਗੀ ਆ ਉਹ ਨਸ਼ਾ ਆ, ਜਿਹਨੇ ਉਹ ਤੋਂ ਮੰਗਿਆ ਕਿ ਮੈਨੂੰ ਕੂਲਿਪ ਚਾਹੀਦਾ, ਮੈਨੂੰ ਕੂਲਿਪ ਦੇ ਦਿਓ। ਉਹਨਾਂ ਨੇ ਵੀ ਮੂਹਰੋਂ ਉਹਨੂੰ ਦੇਖ ਕੇ ਅ, ਮਤਲਬ ਆਪਦੇ ਬੁੱਲ ਦੇ ਥੱਲੋਂ ਜਿਹੜੀ ਹੈਗੀ ਜੂਠੀ ਜਿਹੜੀ ਕੂਲਿਪ ਕੱਢ ਕੇ ਜਿਹੜੀ ਹੈਗੀ ਆ ਉਹਨੂੰ ਦੇ ਦਿੰਦੇ ਨੇ। ਉਹ ਉਹ ਮਤਲਬ ਉਹ ਜਿਹੜਾ ਉਹਨੂੰ ਮੂਹਰੋਂ ਜਿਹੜੀ ਹੈਗੀ ਆ ਉਹ ਗਾਲ ਕੱਢ ਦਿੰਦਾ ਉਹਨੂੰ। ਉਹ ਜਦੋਂ ਉਹ ਮੂਹਰੋਂ ਗਾਲ ਕੱਢਦਾ ਗਾ ਤਾਂ ਮਤਲਬ ਉਹ ਇੰਨੇ 'ਚ ਜਿਹੜੀ ਹੈਗੀ ਆ ਉਹਨਾਂ ਦੀ ਹੱਥੋਂ ਪਾਈ ਹੋ ਜਾਂਦੀ ਆ, ਜਿਹ ਤੋਂ ਬਾਅਦ ਜਿਹੜੀ ਹੈਗੀ ਆ ਉਹਨਾਂ ਦੀ ਤੂੰ ਤੂੰ ਮੈਂ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦੀ ਪਿੱਠ ਦੇ ਵਿੱਚ ਸੁਰਾ ਜਿਹੜਾ ਉਹ ਮਾਰਿਆ ਜਾਂਦਾ, ਜਿਹ ਤੋਂ ਬਾਅਦ ਉਹ ਆਪਦੇ ਪਿਓ ਨੂੰ ਫੋਨ ਕਰਦਾ, ਜਿਹ ਤੋਂ ਬਾਅਦ ਇਹ ਸਾਰੀ ਘਟਨਾ ਜਿਹੜੀ ਹੈਗੀ ਆ ਉਹ ਵਾਪਰ ਜਾਂਦੀ ਆ।
ਅੱਛਾ ਜੀ, ਇਹ ਜਿਹੜੀ ਲੜਾਈ ਹੈ ਇਹ ਜਾਤੀਗਤ ਲੜਾਈ ਹੈ ਜਾਂ ਨਿੱਜੀ ਲੜਾਈ ਹੈ ਜਾਂ ਨਸ਼ੇੜੀਆਂ ਦੇ ਆਪਸੀ ਲੜਾਈ ਹੈ?
ਇਹ ਮਤਲਬ ਇਹ ਗੱਲ ਜਿਹੜੀ ਅਸੀਂ ਅ, ਖੋਜ ਕੀਤੀ ਹੈ, ਹੁਣ ਤੱਕ ਪੜਤਾਲ ਕੀਤੀ ਹੈ, ਉਹਦੇ ਵਿੱਚੋਂ ਇਹ ਗੱਲ ਸਾਫ਼ ਤੌਰ ਤੇ ਨਿਕਲ ਕੇ ਆ ਗਈ ਕਿ ਨਾ ਤਾਂ ਇਹ ਕੋਈ ਲੁੱਟ ਖੋਹ ਦਾ ਮਾਮਲਾ ਕਿ ਜਿਵੇਂ ਕਿਸਾਨ ਆਗੂ ਦੇ ਵੱਲੋਂ ਲਿਖਾਇਆ ਗਿਆ ਕਿ ਉਹਨਾਂ ਨੇ ਸਾਡੀ ਲੁੱਟ ਖੋਹ ਕੀਤੀ ਹੈ, ਕੋਈ ਲੁੱਟ ਖੋਹ ਨਹੀਂ ਹੋਈ ਉਹਦੇ 'ਚ। ਦੂਜਾ ਜਿਹੜਾ ਮਤਲਬ ਉਹ ਜਾਤ ਦੇ ਤੌਰ ਤੇ ਉਹਨੂੰ ਜਾਤ ਵਾਲੇ ਐਂਗਲ ਤੋਂ ਬਣਾਉਣ ਦੀ ਪੇਸ਼ਕਾਰੀ ਕਰ ਰਹੇ ਨੇ ਕਿ ਉਹ ਜਾਤ ਦੇ ਨਾਂ ਤੇ ਹੋਇਆ, ਉਹ ਬਿਲਕੁਲ ਜਿਹੜਾ ਹੈਗਾ ਉਹ ਨਿਰਾਧਾਰ ਆ। ਕੋਈ ਜਾਤ ਦੇ ਨਾਂ ਤੇ ਨਹੀਂ ਕੁੱਟਿਆ ਗਿਆ। ਉਹ ਇਸ ਐਕਸ਼ਨ ਦੇ ਰਿਐਕਸ਼ਨ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਉਹ ਵਾਪਰ ਗਈਆਂ ਕਿ ਉਹਨਾਂ ਨੂੰ ਲੱਗਿਆ ਕਿ ਮੇਰੇ ਮ, ਜਿਹੜੇ ਪੁੱਤ ਦੇ ਪਿੱਠ ਦੇ ਵਿੱਚ ਸੁਰਾ ਮਾਰਿਆ ਤੇ ਉਹਨੇ ਜਿਹੜਾ ਹੈਗਾ ਉਹਨੂੰ ਮਤਲਬ ਉਲਟਾ ਜਿਹੜਾ ਹੈਗਾ ਮਨਜੀਤ ਘਰਾਚੋਂ ਨੇ ਇੱਕ ਕਰੂਰਤਾ ਦੇ ਰੂਪ ਦੇ ਅੰਦਰ ਜਿਹੜਾ ਕੁੱਟਿਆ, ਉਹ ਵੀ ਅਣਮਨੁੱਖੀ ਜਿਹੜਾ ਹੈਗਾ ਉਹ ਘਰ ਆਇਆ।
ਦੋਸਤੋ, ਆਪਾਂ ਤਿੰਨ ਵੀਡੀਓ ਦੇਖੀਆਂ। ਇਹਨਾਂ ਵੀਡੀਓ ਦੇ ਵਿੱਚ ਤੁਸੀਂ ਖੁਦ ਅੰਦਾਜ਼ਾ ਲਾਉਣਾ ਬਈ ਇਹ ਅਸਲ ਦੇ ਮਸ- ਮਸਲਾ ਕੀ ਹੈ, ਇਹ ਜਾਤੀ ਮਸਲਾ ਹੈ ਜਾਂ ਇਹ ਦੋ ਧਿਰਾਂ ਦੀ ਨਿੱਜੀ ਲੜਾਈ ਹੈ। ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਦੋ ਚੀਜ਼ਾਂ ਅ, ਜਿਹੜੀਆਂ ਨੇ ਲਗਾਤਾਰ ਉਹ ਉੱਭਰ ਕੇ ਸਾਹਮਣੇ ਆ ਰਹੀਆਂ ਨੇ, ਪ੍ਰਚਾਰ ਦਾ ਹਿੱਸਾ ਬਣ ਰਹੀਆਂ ਨੇ। ਅ, ਦੋ ਵਿਚਾਰ ਨੇ, ਜਿਵੇਂ ਆਪਾਂ ਗੱਲ ਕੀਤੀ ਵੀ ਦੋ ਨਜ਼ਰੀਏ ਨੇ। ਇੱਕ ਨਜ਼ਰੀਆ ਕਹਿੰਦਾ ਇਹ ਜਾਤ ਦਾ ਮਸਲਾ ਗਾ ਇਹ ਲੜਾਈ, ਦੂਸਰੇ ਕਹਿੰਦੇ ਨੇ ਵੀ ਨਹੀਂ, ਇਹ ਇੱਕ ਨਿੱਜੀ ਮਸਲਾ ਗਾ। ਜਿਹੜੇ ਕਹਿੰਦੇ ਨੇ ਵੀ ਇਹ ਜਾਤ ਦਾ ਮਸਲਾ ਗਾ, ਉਹ ਇਹ ਵੀ ਨਾਲ ਕਹਿ ਰਹੇ ਨੇ ਵੀ ਜਿਹੜੀ ਕਿਸਾਨ ਜਥੇਬੰਦੀਆਂ ਨੇ ਉਹ ਦਲਿਤ ਵਿਰੋਧੀ ਨੇ, ਤੇ ਜਿਹੜੇ ਤੱਥ ਖੋਜ ਰਿਪੋਰਟ ਅ, ਕੱਢ ਕੇ ਲੈ ਕੇ ਆਏ ਨੇ, ਉਹ ਕਮੇਟੀ ਬਣੀ ਹੈ, ਉਹ ਵੀ ਕਿਸਾਨ ਜਥੇਬੰਦੀਆਂ ਦੀ ਹੱਥ ਠੋਕਾ ਜਥੇਬੰਦੀ ਹੈ।
ਔਰ ਉਹ ਕਿਉਂ ਕਹਿ ਰਹੇ ਨੇ? ਉਨ ਕਿਉਂਕਿ ਉਹਨਾਂ ਦਾ ਮੰਨਣਾ ਵੀ ਜਿਹੜੇ ਬੰਦੇ ਨੇ ਇੱਕ ਦਲਿਤ ਕੁੱਟਿਆ, ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਆਗੂ ਆ, ਉਹ ਦਲਿਤ ਨੂੰ ਕੁੱਟ ਰਿਹਾ। ਪੁਲਿਸ ਨੇ ਉਹਦੇ ਤੇ ਮੁਕੱਦਮਾ ਦਰਜ ਕੀਤਾ, S C S T act ਵੀ ਲਾਇਆ। ਇਹ ਨਹੀਂ ਮੈਨੂੰ ਪਤਾ ਹੈਗਾ ਵੀ ਉਹਨਾਂ ਦੀ ਜਥੇਬੰਦੀ ਨੇ ਉਸ ਬੰਦੇ ਤੇ ਕੋਈ ਜਾਬਤਾ ਕਾਰਵਾਈ ਕੀਤੀ ਹੈ ਜਾਂ ਨਹੀਂ, ਇਹਦਾ ਮੈਨੂੰ ਅਜੇ ਕੁਛ ਮੇਰੇ ਜਾਣਕਾਰੀ ਦੇ ਵਿੱਚ ਨਹੀਂ ਹੈਗਾ। ਪਰ ਕੀ ਉਸ ਬੰਦੇ ਵੱਲੋਂ, ਇੱਕ ਬੰਦੇ ਵੱਲੋਂ ਇੱਕ ਦਲਿਤ ਨੂੰ ਕੁੱਟਣ ਨਾਲ, ਇੱਕ ਘਟਨਾ ਨਾਲ ਕੀ ਸਾਰੀ ਜਥੇਬੰਦੀ ਜਿਹੜੀ ਆ ਦਲਿਤ ਵਿਰੋਧੀ ਹੋ ਗਈ? ਜਿਹੜੇ ਲੋਕ ਇਹ ਕਹਿੰਦੇ ਨੇ ਵੀ ਬੀਕੇਯੂ ਉਗਰਾਹਾਂ ਜਥੇਬੰਦੀ ਜਿਹੜੀ ਇਹ ਦਲਿਤ ਵਿਰੋਧੀ ਹੈ, ਉਹ ਬੀਕੇਯੂ ਉਗਰਾਹਾਂ ਦਾ ਪਿਛੋਕੜ ਦੇਖ ਲੈਣ ਸੰਘਰਸ਼ ਦਾ। ਬਹੁਤ ਸਾਰੇ ਅਜਿਹੇ ਘੋਲ ਨੇ ਜਿਹੜੇ ਉਹਨਾਂ ਨੇ ਦਲਿਤ ਜਥੇਬੰਦੀਆਂ ਦੀ ਖੁੱਲ੍ਹ ਕੇ ਹਮਾਇਤ ਕੀਤੀ ਹੈ ਹਰ ਪੱਖ ਤੋਂ, ਤੇ ਕੁਝ ਘੋਲ ਐਸੇ ਵੀ ਨੇ ਜਿਹੜੇ ਉਹਨਾਂ ਨੇ ਨਾਲ ਰਲ ਕੇ ਲੜੇ ਨੇ। ਮੈਂ ਇੱਕ ਘੋਲ ਦੀ ਜਿਹੜੀ ਹੈ ਤੁਹਾਡੇ ਨਾਲ ਗੱਲਬਾਤ ਕਰੂੰਗਾ, ਉਹ ਘੋਲ ਹੈ ਝਲੂਰ ਕਾਂਡ। ਝਲੂਰ ਕਾਂਡ ਕੋਈ ਵੀ ਬੰਦਾ ਮੁਨਕਰ ਨਹੀਂ ਹੈ। ਕੀ ਸੀ ਉਹ? ਉਹਦੇ ਵਿੱਚ ਪਿੰਡ ਦੇ ਉੱਚ ਉੱਚ ਜਾਤੀ ਦੇ ਬੰਦਿਆਂ ਵੱਲੋਂ ਦਲਿਤ ਪਰਿਵਾਰਾਂ ਤੇ ਹਮਲਾ ਕੀਤਾ ਗਿਆ, ਕੁੱਟਮਾਰ ਕੀਤੀ ਗਈ, ਉਹਨਾਂ ਦੀ ਮਾਤਾ ਨੂੰ ਮਾਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਪਿੰਡ ਦੇ ਵਿੱਚ ਦਲਿਤ ਜਥੇਬੰਦੀਆਂ ਦਾ ਆਉਣਾ ਬੈਨ ਕਰ ਦਿੱਤਾ ਗਿਆ, ਰੋਕ ਲਾ ਦਿੱਤੀ ਗਈ। ਤਾਂ ਉਸੇ ਦੌਰਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਉਸ ਪਿੰਡ ਦੇ ਵਿੱਚ ਰੈਲੀ ਕੀਤੀ, ਉਸ ਇਲਾਕੇ ਦੇ ਵਿੱਚ ਰੈਲੀਆਂ ਕੀਤੀਆਂ। ਲਹਿਰਾ ਗਾਗਾ ਦੇ ਵਿੱਚ ਇੱਕ ਵਿਸ਼ਾਲ ਰੈਲੀ ਹੋਈ ਜਿਹਦੇ ਵਿੱਚ ਬੀਕੇਯੂ ਉਗਰਾਹਾਂ ਦਾ ਇੱਕ ਵੱਡਾ ਰੋਲ ਸੀਗਾ। ਫਿਰ ਤੁਸੀਂ ਕਿਵੇਂ ਕਹਿ ਸਕਦੇ ਵੀ ਉਹ ਜਥੇਬੰਦੀ ਦਲਿਤ ਵਿਰੋਧੀ? ਫਿਰ ਤੁਸੀਂ ਇਹੀ ਕਹਿੰਦੇ ਵੀ ਪੰਜਾਬ ਦੇ ਜਿਹੜੇ ਕਿਸਾਨ ਜਥੇਬੰਦੀ ਨੇ ਉਹ ਵੀ ਦਲਿਤ ਵਿਰੋਧੀ। ਜਦੋਂ ਝਲੂਰ ਕਾਂਡ ਵਾਪਰਿਆ, ਉਸ ਤੋਂ ਬਾਅਦ ਪਰਮਿੰਦਰ ਸਿੰਘ ਢੀਂਡਸਾ ਦੀ ਕੋਠੀ ਦੇ ਅੱਗੇ ਧਰਨਾ ਚੱਲਿਆ, ਤਾਂ ਉਦੋਂ ਪੰਜਾਬ ਦੀਆਂ ਲਗਭਗ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਉਸ ਘੋਲ ਦੇ ਵਿੱਚ ਸਾਂਝੇ ਤੌਰ ਤੇ ਭੂਮਿਕਾ ਨਿਭਾਈ। ਅਠਾਰਾਂ ਦਿਨ ਤੋਂ ਵੱਧ ਪੱਕਾ ਮੋਰਚਾ ਚੱਲਿਆ, ਉੱਥੇ ਉਹ ਲੜੇ। ਫਿਰ ਆਪਾਂ ਕਿਵੇਂ ਕਹਿ ਸਕਦੇ? ਮੇਰੀ ਦੂਸਰੀ ਗੱਲ ਵੀ ਉਹ ਕਹਿੰਦੇ ਨੇ ਵੀ ਜਿਹੜੀਆਂ ਦਲਿਤ ਜਥੇਬੰਦੀਆਂ ਨੇ, ਜਿਹੜੇ ਤੱਥ ਖੋਜ ਰਿਪੋਰਟ ਲੈ ਕੇ ਆਈਆਂ ਨੇ, ਉਹ ਦਲਿਤਾਂ ਦੀਆਂ ਜਥੇਬੰਦੀਆਂ ਨੇ, ਪਰ ਉਹ ਕਿਸਾਨਾਂ ਦੀਆਂ ਹੱਥ ਠੋਕਾਂ ਨੇ। ਉਹਨਾਂ ਜਥੇਬੰਦੀਆਂ ਬਾਰੇ ਵੀ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਤੋਂ ਪਤਾ ਕਰ ਸਕਦੇ ਆ, ਉਹਨਾਂ ਦੇ ਕਿਰਦਾਰ ਬਾਰੇ, ਉਹਨਾਂ ਲੀਡਰਾਂ ਬਾਰੇ ਵੀ ਤੁਸੀਂ ਪਤਾ ਕਰ ਸਕਦੇ। ਕਿੰਨੇ ਕਿੰਨੀ ਕੁ ਵਾਰ ਉਹਨਾਂ ਜਥੇਬੰਦੀਆਂ ਦੇ ਲੀਡਰਾਂ ਨੇ ਦਲਿਤਾਂ ਨਾਲ ਗਦਾਰੀਆਂ ਕਰਕੇ ਕਿਸਾਨਾਂ ਨਾਲ ਜੋਟੀਆਂ ਪਾਈਆਂ। ਇੱਥੇ ਮੈਂ ਨਹੀਂ ਬੋਲੂੰਗਾ, ਉਹ ਤੁਸੀਂ ਖੁਦ ਪਤਾ ਕਰੋ। ਹੁਣ ਮੇਰੀ ਸਲਾਹ ਜ਼ਰੂਰ ਹੈ, ਜਿਹੜੇ ਇਹ ਲੋਕ ਕਹਿੰਦੇ ਨੇ ਵੀ ਇਹ ਉਹ ਹੱਥ ਠੋਕਾ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਦਲਿਤ ਵਿਰੋਧੀ ਨੇ, ਮੇਰੀ ਇੱਕ ਅਪੀਲ ਉਹਨਾਂ ਨੂੰ ਹੈ ਵੀ ਤੁਸੀਂ ਜਾਂਚ ਪੜਤਾਲ ਕਰੋ।
ਬਿਨਾਂ ਤੁਸੀਂ ਇੰਨੇ ਦਿਨ ਹੋ ਗਏ ਘਟਨਾ ਵਾਪਰੀ ਨੂੰ, ਕੋਈ ਜਾਂਚ ਪੜਤਾਲ ਨਹੀਂ ਕੀਤੀ, ਕੋਈ ਕੋਈ ਤੱਥ ਖੋਜ ਕਮੇਟੀ ਨਹੀਂ ਬਣਾਈ। ਤੁਸੀਂ ਸਿਰਫ ਤੇ ਸਿਰਫ ਇੱਕ ਵੀਡੀਓ ਦੇਖ ਕੇ ਉਸ ਵੀਡੀਓ ਨੂੰ ਲੈ ਕੇ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਸਾਰੀਆਂ ਦਲਿਤ ਜਥੇਬੰਦੀਆਂ ਨੂੰ ਇੱਕ ਰੱਸੇ ਬੰਨ੍ਹ ਕੇ ਜਿਹੜਾ ਤੁਸੀਂ ਗਦਾਰ ਜਿਹੜਾ ਗਾ ਉਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਜਿਹੜੇ ਦੂਸ਼ਣ ਲਾਏ। ਮੈਂ ਤੁਹਾਡੀ ਪੂਰੀ ਸਪੋਰਟ ਕਰੂੰਗਾ, ਪਰ ਆਪਾਂ ਵੀ ਇੱਕ ਜਾਂਚ ਕਮੇਟੀ ਬਣਾਈਏ, ਤੱਥ ਖੋਜ ਕਮੇਟੀ ਬਣਾਈਏ, ਜਿਹੜੀ ਨਿਰਪੱਖ ਹੋ ਕੇ ਖੋਜ ਕਰੇ ਵੀ ਸੱਚੀ ਜਿਹੜਾ ਉਹ ਘਟਨਾਕ੍ਰਮ ਵਾਪੇ ਵਾਪਰਿਆ ਉਹ ਦਲਿਤ ਜਾਤ ਪਾਤੀ ਸੀ। ਨਾਲ ਆਪਾਂ ਇਹ ਵੀ ਖੋਜ ਕਰੀਏ ਵੀ ਜਿਹੜੀ ਉਹਨਾਂ ਨੇ ਖੋਜ ਕੀਤੀ ਹੈ, ਜਿਹੜੀ ਉਹ ਰਿਪੋਰਟ ਲੈ ਕੇ ਨੇ, ਉਹ ਕੋਈ ਸੱਚਮੁੱਚ ਹੀ ਇਹ ਉਹ ਸੱਚੀ ਰਿਪੋਰਟ ਹੈ ਜਾਂ ਕੋਲੋਂ ਘੜੀ ਕਢਾਈ ਹੈ। ਕਿਉਂਕਿ ਆਪਾਂ ਤਾਂ ਹੀ ਕਿਸੇ ਤੇ ਉਂਗਲ ਉਠਾ ਸਕਦੇ ਆ ਨਾ, ਜੇਕਰ ਆਪਾਂ ਆਪਣੇ ਕੋਲ ਠੋਸ ਤੱਥ ਹੋਣ। ਜੇ ਸਾਡੇ ਕੋਲ ਕੋਈ ਠੋਸ ਤੱਥ ਨਹੀਂ ਹੈਗੇ, ਆਪਾਂ ਉਹਨਾਂ ਤੇ ਉਂਗਲ ਉਠਾ ਰਹੇ ਹਾਂ, ਤਾਂ ਲੋਕ ਕਹਿਣਗੇ ਵੀ ਇਹ ਜਾਤ ਪਾਤੀ ਰਾਜਨੀਤੀ ਕਰਦੇ। ਸੋ ਮੇਰੀ ਤੁਹਾਨੂੰ ਅਪੀਲ ਹੈ ਵੀ ਤੁਸੀਂ ਵੀ ਅਗਰ ਸੱਚ ਦੇ ਰਾਹ ਚੱਲਣਾ ਚਾਹੁੰਦੇ ਹੋ, ਤੁਹਾਨੂੰ ਉਹਨਾਂ ਰਿਪੋਰਟ ਦੇ ਉੱਤੇ ਯਕੀਨ ਨਹੀਂ, ਤਾਂ ਆਪਣੀ ਇੱਕ ਜਾਂਚ ਕਮੇਟੀ ਬਣਾਓ ਤੇ ਉਹ ਨਿਰਪੱਖ ਜਾਂਚ ਕਰੇ ਤੇ ਉਹ ਤੱਥ ਲੈ ਕੇ ਆਵੇ। ਨਹੀਂ ਇਹ ਕਰ ਸਕਦੇ ਤਾਂ ਫਿਰ ਉਹਨਾਂ ਨੂੰ ਇਹ ਕਹਿਣਾ ਬੰਦ ਕਰ ਦੇਣਾ ਚਾਹੀਦਾ, ਤਾਂ ਜੋ ਇਹਦੇ ਵਿੱਚ ਹੀ ਸਮਾਜ ਦਾ ਭਲਾ।